ਇੱਕ ਰਾਜਾ ਸੀ, ਉਹਦਾ ਪੀਰਾਂ ਫਕੀਰਾਂ ਨਾਲ ਬਹੁਤ ਲਗਾਓ ਸੀ ਅਤੇ ਰਾਜੇ ਨੇ ਇੱਕ ਫਕੀਰ ਨੂੰ ਪੁੱਛਿਆ ਕਿ ਕੋਈ ਮੈਨੂੰ ਇਹੋ ਜਿਹੀ ਗੱਲ ਦੱਸ, ਕਿ ਮੈਨੂੰ ਕੋਈ ਇਹੋ ਜਿਹੇ ਅਲਫਾਜ਼ ਦੱਸ, ਜਦੋਂ ਮੈਂ ਖੁਸ਼ੀ ਵਿੱਚ ਉਸ ਨੂੰ ਪੜ੍ਹਾਂ ਤਾਂ ਗਮੀ ਮਹਿਸੂਸ ਕਰਾਂ ਅਤੇ ਜੇ ਮੈਂ ਗਮੀ ਵਿੱਚ ਉਸ ਨੂੰ ਪੜ੍ਹਾਂ ਤਾਂ ਖੁਸ਼ੀ ਮਹਿਸੂਸ ਕਰਾਂ। ਅਤੇ ਉਸ ਫਕੀਰ ਨੇ ਬਹੁਤ ਵਧੀਆ ਜਵਾਬ ਦਿੱਤਾ ਕਿ ਇਹ ਵਕਤ ਵੀ ਗੁਜ਼ਰ ਜਾਵੇਗਾ, ਕਿ ਇਹ ਸਮਾਂ ਵੀ ਜਿਹੜਾ ਗੁਜ਼ਰ ਜਾਵੇਗਾ। ਇਸ ਦਾ ਮਤਲਬ ਨਾ ਤਾਂ ਬਹੁਤਾ ਟਾਈਮ ਗਮ ਰਹਿਣੇ ਆ, ਨਾ ਬਹੁਤਾ ਟਾਈਮ ਖੁਸ਼ੀ ਰਹਿਣੀ ਹੈ, ਕਿਉਂ ਸਮਾਂ ਇੱਕ ਜਗ੍ਹਾ ਨਹੀਂ ਰੁਕਦਾ, ਇਹ ਹਮੇਸ਼ਾ ਚੱਲਦਾ ਹੀ ਰਹਿੰਦਾ ਆ। ਇਸ ਕਰਕੇ ਜਦੋਂ ਖੁਸ਼ੀ ਵਿੱਚ ਪੜ੍ਹਦਾ ਉਦੋਂ ਗਮੀ ਮਹਿਸੂਸ ਹੁੰਦੀ ਹੈ ਅਤੇ ਜਦੋਂ ਗਮੀ ਵਿੱਚ ਪੜ੍ਹਦਾ ਉਦੋਂ ਖੁਸ਼ੀ ਮਹਿਸੂਸ ਹੁੰਦੀ ਹੈ। ਇਹ ਵਕਤ ਕਿਸੇ ਦੇ ਹੱਥ ਵਿੱਚ ਨਹੀਂ ਆਉਂਦਾ, ਇਹ ਵਕਤ ਚੀਜ਼ ਹੀ ਐਸੀ ਹੈ। ਇਸ ਕਰਕੇ ਕਿਸੇ ਨਾਲ ਗੁੱਸਾ, ਗਿਲਾ, ਗਮ ਰੱਖਣ ਦਾ ਕੋਈ ਫਾਇਦਾ ਨਹੀਂ। ਨਾ ਤਾਂ ਕੁਝ ਲੈ ਕੇ ਆਏ ਆ, ਨਾ ਕਿਸੇ ਨੇ ਲੈ ਕੇ ਜਾਣਾ। ਜੇ ਕਿਤੇ ਬੰਦੇ ਦੇ ਹੱਥ ਵਿੱਚ ਹੁੰਦਾ, ਇਸ ਸਮੇਂ ਨੂੰ ਕਿਸੇ ਅਨਮੋਲ ਚੀਜ਼ ਦੀ ਤਰ੍ਹਾਂ ਕੈਦ ਕਰ ਲੈਂਦਾ।